ਬਿਜਲੀ ਚੋਰੀ ਦੇ ਵੱਡੇ ਖੁਲਾਸੇ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ ਤੇ ਤੁਸੀਂ ਦੇਖ ਰਹੇ ਹੋ Punjabi Link Media. ਪਾਵਰਕਮ ਨੇ ਸਾਲ 2025 ਦੇ ਪਹਿਲੇ ਚਾਲੂ 6 ਮਹੀਨਿਆਂ ਦੌਰਾਨ ਬਿਜਲੀ ਚੋਰੀ ਦੇ ਮਾਮਲਿਆਂ ਤੇ ਸਖਤ ਕਾਰਵਾਈ ਕੀਤੀ ਹੈ ਤੇ ਮੋਹਾਲੀ ਸਰਕਲ ਵਿੱਚ 213 ਖਪਤਕਾਰਾਂ ਨੂੰ ਚੋਰੀ ਕਰਦੇ ਫੜਿਆ ਗਿਆ ਹੈ। ਇਹਨਾਂ ਵਿੱਚੋਂ 98 ਖਪਤਕਾਰ ਸਿੱਧੇ ਕੁੰਡੀ ਲਗਾ ਕੇ ਗੈਰ ਕਾਨੂੰਨੀ ਤਰੀਕੇ ਨਾਲ ਬਿਜਲੀ ਦੀ ਵਰਤੋਂ ਕਰ ਰਹੇ ਸਨ, ਜਦੋਂ ਕਿ 115 ਲੋਕਾਂ ਨੇ ਆਪਣੇ ਲੋਡ ਵਿੱਚ ਹੇਰਾਫੇਰੀ ਕੀਤੀ ਸੀ। ਕੰਪਨੀ ਦੀਆਂ ਚੈਕਿੰਗ ਟੀਮਾਂ ਵੱਲੋਂ ਕੀਤੀ ਗਈ ਇਸ ਕਾਰਵਾਈ ਨਾਲ ਲਗਭਗ 1.50 ਕਰੋੜ ਰੁਪਏ ਦਾ ਮਾਮਲਾ ਹੈ ਜੋ ਉਹ ਸਾਹਮਣੇ ਆਇਆ ਹੈ। ਦੱਸ ਦਈਏ ਕਿ ਪਾਵਰਕਮ ਦੇ ਮੋਹਾਲੀ ਸਰਕਲ ਅਧੀਨ ਚਾਰ ਡਿਵੀਜ਼ਨਾਂ ਟੈਕ 1, ਟੈਕ 2, ਮੁੱਲਾਂਪੁਰ ਤੇ ਸੋਹਾਣਾ ਵਿੱਚ ਕੁੱਲ 9870 ਕੁਨੈਕਸ਼ਨਾਂ ਦੀ ਜਾਂਚ ਕੀਤੀ ਗਈ ਹੈ, ਜਿਨ੍ਹਾਂ ਵਿੱਚ ਬਿਜਲੀ ਚੋਰੀ ਤੇ ਲੋਡ ਧੋਖਾਧੜੀ ਦੇ ਕੁੱਲ 213 ਮਾਮਲੇ ਸਾਹਮਣੇ ਆਏ ਨੇ। ਬਿਜਲੀ ਚੋਰੀ ਦੇ ਦੋਸ਼ੀਆਂ ਨੂੰ ਆਗੂਆਂ ਜ਼ਮਾਨਤ ਲਈ ਮਿਲੀ ਹੈ। ਹਾਲ ਹੀ ਵਿੱਚ ਮੋਹਾਲੀ ਅਦਾਲਤ ਨੇ ਇੱਕ ਦੋਸ਼ੀ ਨੂੰ ਆਗੂ ਜ਼ਮਾਨਤ ਪਟੀਸ਼ਨ ਰੱਦ ਕਰ ਦਿੱਤੀ ਹੈ। ਪਾਵਰਕਮ ਦੇ ਅਦਾਲਤ ਨੂੰ ਦੱਸਿਆ ਕਿ ਸੁਮੇਧ ਨਾਮਕ ਵਿਅਕਤੀ ਨੇ ਫੇਜ਼ 4 ਵਿੱਚ ਹੁੱਕ ਕਨੈਕਸ਼ਨ ਰਾਹੀਂ ਬਿਜਲੀ ਚੋਰੀ ਕੀਤੀ ਹੈ। ਫੜੇ ਜਾਣ ਦੇ ਬਾਵਜੂਦ ਉਹ ਦੁਬਾਰਾ ਚੋਰੀ ਕਰਦਾ ਪਾਇਆ ਗਿਆ। ਇਸ ਤੋਂ ਇਲਾਵਾ ਉਸ ਨੇ ਪਹਿਲਾਂ ਵੀ ਕਈ ਵਾਰ ਜੁਰਮਾਨਾ ਲੱਗ ਚੁੱਕਿਆ ਹੈ, ਜਿਸ ਦੇ ਚੱਲਦਿਆਂ ਅਦਾਲਤ ਨੇ ਉਸ ਨੂੰ ਆਦਤ ਅਪਰਾਧੀ ਮੰਨਦੇ ਹੋਏ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਸਭ ਤੋਂ ਹੈਰਾਨ ਕਰਨ ਵਾਲਾ ਪਹਿਲੂ ਇਹ ਹੈ ਕਿ ਮੋਹਾਲੀ ਦੇ ਥਾਣਿਆਂ ਅਤੇ ਚੌਂਕੀਆਂ ਵਿੱਚ ਵੀ ਹੁੱਕ ਕਨੈਕਸ਼ਨ ਫੜੇ ਗਏ ਨੇ। ਮੋਟਰ ਥਾਣਾ, ਨਵਾਂ ਗਾਉਂ ਥਾਣਾ, ਸਿਟੀ ਪੁਲਿਸ ਚੌਂਕੀ ਦੇ ਬੀਟ ਬਾਕਸਾਂ ਵਿੱਚ ਬਿਜਲੀ ਚੋਰੀ ਦੇ ਮਾਮਲੇ ਸਾਹਮਣੇ ਆਏ ਨੇ। ਪਾਵਰਕਮ ਦੀ ਟੀਮ ਸਮੇਂ-ਸਮੇਂ ਤੇ ਇਹਨਾਂ ਤੇ ਵੀ ਕਾਰਵਾਈ ਕਰ ਰਹੀ ਹੈ। ਪਾਵਰਕਮ ਦੇ ਐਕਸੀਐਨ ਤਰਨਪ੍ਰੀਤ ਸਿੰਘ ਨੇ ਸਪਸ਼ਟ ਕੀਤਾ ਹੈ ਕਿ ਭਵਿੱਖ ਵਿੱਚ ਹੀ ਅਜਿਹੀਆਂ ਚੈਕਿੰਗ ਮੁਹਿੰਮਾਂ ਜਾਰੀ ਰਹਿਣਗੀਆਂ। ਬਿਜਲੀ ਚੋਰੀ ਨੂੰ ਰੋਕਣ ਲਈ ਜਨਤਾ ਜਾਗਰੂਕਤਾ ਦੇ ਨਾਲ-ਨਾਲ ਸਖਤ ਕਾਰਵਾਈ ਦੀ ਨੀਤੀ ਅਪਣਾਈ ਜਾ ਰਹੀ ਹੈ। ਦੱਸ ਦਈਏ ਕਿ ਜਦੋਂ ਇਹ ਸਾਰੀ ਚੈਕਿੰਗ ਹੋ ਰਹੀ ਸੀ, ਉਸ ਵਕਤ ਟੈਕ 1 ਚੋਂ ਤਕਰੀਬਨ 770 ਕੇਸ ਸਾਹਮਣੇ ਆਏ ਨੇ, ਜਿਨ੍ਹਾਂ ਵਿੱਚੋਂ 93 ਕੇਸਾਂ ਦੀ ਜਾਂਚ ਹੋ ਚੁੱਕੀ ਹੈ ਤੇ 33 ਹਜੇ ਬਕਾਇਦਾ ਹਿਰਾਸਤ ਵਿੱਚ ਨੇ, ਜਾਂ ਕਹਿ ਲਓ ਕਿ ਉਹਨਾਂ ਦੀ ਹਾਲੇ ਜੋ ਚੈਕਿੰਗ ਹੈ ਉਹ ਚੱਲ ਰਹੀ ਹੈ। ਲੋਡ ਦਾ ਜੋ ਘੁਟਾਲਾ ਹੋਇਆ ਹੈ ਟੈਕ 1 ਵਿੱਚ, ਉਹ ਤਕਰੀਬਨ 66.97 ਲੱਖ ਰੁਪਏ ਦਾ ਹੋਇਆ। ਦੱਸ ਦਈਏ ਕਿ ਟੈਕ 2 ਚ ਵੀ ਅੰਕੜੇ ਕੁਝ ਇਸੇ ਤਰ੍ਹਾਂ ਦੇ ਨੇ ਤੇ ਸਗੋਂ ਕਿ ਇਹ ਅੰਕੜੇ ਨੇ ਜੋ ਉਹ ਵਧਦੇ ਹੋਏ ਨਜ਼ਰ ਆਏ ਨੇ। ਟੈਕ 2 ਦੇ ਵਿੱਚ 31.86 ਲੱਖ ਦਾ ਘੁਟਾਲਾ ਹੋਇਆ ਹੈ। ਉਸੇ ਤਰ੍ਹਾਂ ਹੀ ਮੁੱਲਾਂਪੁਰ ਵਿੱਚ 31.33 ਲੱਖ ਦਾ ਘੁਟਾਲਾ ਸਾਹਮਣੇ ਆਇਆ ਹੈ। ਸੋਹਾਣਾ ਵਿੱਚ 37.60 ਲੱਖ ਦਾ ਘੁਟਾਲਾ ਸਾਹਮਣੇ ਆਇਆ ਹੈ ਤੇ ਕੁੱਲ ਅਗਰ ਆਪਾਂ ਗੱਲ ਕਰੀਏ ਤਾਂ 1.60 ਕਰੋੜ ਦੇ ਕਰੀਬ ਜੋ ਘੁਟਾਲਾ ਹੈ ਤੇ ਲੋਡ ਘੁਟਾਲੇ ਕਾਰਨ ਜੋ ਨੁਕਸਾਨ ਹੋਇਆ ਹੈ, ਉਹ 1 ਪੁਆਇੰਟ ਤਕਰੀਬਨ 60 ਕਰੋੜ ਰੁਪਏ ਦਾ ਹੋਇਆ ਹੈ, ਜੋ ਕਿ ਕਾਫੀ ਵੱਡਾ ਅੰਕੜਾ ਹੈ। ਕੀ ਤੁਹਾਡੇ ਵੀ ਲਾਗੇ ਤਾਗੇ ਕੋਈ ਬਿਜਲੀ ਚੋਰੀ ਕਰਦਾ ਹੈ? ਅਗਰ ਹਾਂ ਤਾਂ ਸਾਨੂੰ ਜ਼ਰੂਰ ਦੱਸਿਓ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਬਣੇ ਰਹੋ ਸਾਡੇ ਚੈਨਲ Punjabi Link Media ਨਾਲ। ਧੰਨਵਾਦ।